ਦੋ ਦਾ ਦੋ ਦਾ ਘਣ ਅੱਠ, ਤਿੰਨ ਦਾ ਘਣ ਸਤਾਈ, ਚਾਰ ਦਾ ਘਣ ਚੌਂਹਠ, ਪੰਜ ਦਾ ਘਣ ਇੱਕ ਸੌ ਪੱਚੀ, ਛੇ ਦਾ ਘਣ ਦੋ ਸੌ ਸੋਲਾਂ, ਸੱਤ ਦਾ ਘਣ ਤਿੰਨ ਸੌ ਤਰਤਾਲੀ, ਅੱਠ ਦਾ ਘਣ ਪੰਜ ਸੌ ਬਾਰਾਂ, ਨੌ ਦਾ ਘਣ ਸੱਤ ਸੌ ਉਨੱਤੀ, ਦਸ ਦਾ ਘਣ ਹਜ਼ਾਰ।
ਸ਼ੁਕਰੀਆ। ਹਾਂਜੀ, ਗੁੱਡ ਮਾਰਨਿੰਗ, ਦੱਸੋ।
ਮਾਡਲ ਇਹ ਵਰਗ ਇਹ ਵਰਗ ਅਤੇ ਵਰਗਮੂਲ ਹੈ, ਜਿਵੇਂ ਦੋ ਦਾ ਵਰਗ ਚਾਰ ਅਤੇ ਚਾਰ ਦਾ ਵਰਗ ਦੋ, ਤਿੰਨ ਦਾ ਵਰਗ ਨੌ ਅਤੇ ਨੌ ਦਾ ਵਰਗਮੂਲ ਤਿੰਨ।
ਹਾਂ, ਵਰਗ ਬਾਰੇ ਦੱਸੋਗੇ ਤੁਸੀਂ? ਦੱਸੋ। ਠੀਕ ਹੈ ਜੀ।
ਅਤੇ ਇਹ ਮੇਰੇ ਮੋਮਬੱਤੀਆਂ ਦੇ ਭਾਗ ਹਨ। ਮੋਮਬੱਤੀਆਂ ਦੇ ਤਿੰਨ ਭਾਗ ਹੁੰਦੇ ਹਨ।
ਹੂੰ।
ਵਿਚਲਾ ਭਾਗ, ਮੱਧ ਭਾਗ ਅਤੇ ਬਾਹਰੀ ਭਾਗ। ਸਭ ਤੋਂ ਗਰਮ ਬਾਹਰੀ ਭਾਗ ਹੁੰਦਾ ਹੈ, ਮੱਧ ਭਾਗ ਦਰਮਿਆਨਾ ਗਰਮ ਹੁੰਦਾ ਹੈ ਅਤੇ ਸਭ ਤੋਂ ਅੰਦਰੂਨੀ ਭਾਗ ਸਭ ਤੋਂ ਘੱਟ ਗਰਮ ਹੁੰਦਾ ਹੈ।
ਠੀਕ ਹੈ ਜੀ।
ਗੁੱਡ ਮਾਰਨਿੰਗ, ਮੇਰੇ ਮਾਡਲ ਦਾ ਨਾਮ square root of perfect root ਹੈ।
ਗੁ
ਇੱਕ ਦਾ ਵਰਗ ਇੱਕ, ਦੋ ਦਾ ਵਰਗ ਚਾਰ, ਤਿੰਨ ਦਾ ਵਰਗ ਨੌ, ਚਾਰ ਦਾ ਵਰਗ ਸੋਲਾਂ, ਪੰਜ ਦਾ ਵਰਗ ਪੱਚੀ, ਛੇ ਦਾ ਛੱਤੀ, ਸੱਤ ਦਾ ਵਰਗ ਉਣੰਜਾ, ਅੱਠ ਦਾ ਵਰਗ ਚੌਂਹਠ, ਨੌ ਦਾ ਵਰਗ ਇਕਿਆਸੀ, ਦਸ ਦਾ ਵਰਗ ਸੌ।
ਹੋ ਗਈ ਆ।
ਪ੍ਰਦੂਸ਼ਣ ਦਾ ਮਾਡਲ ਹੈ।
ਹਾਂਜੀ, ਪ੍ਰਦੂਸ਼ਣ ਦਾ ਮਾਡਲ ਆ।
ਚਿਮਨੀਆਂ 'ਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਕਾਰ ਵਿੱਚੋਂ ਧੂੰਆਂ। ਸਾਨੂੰ ਪਟਾਕੇ ਨਹੀਂ ਜਲਾਉਣੇ ਚਾਹੀਦੇ, ਪ੍ਰਦੂਸ਼ਣ ਹੁੰਦਾ ਹੈ ਅਤੇ ਕੂੜਾ ਨਹੀਂ ਜਲਾਉਣਾ ਚਾਹੀਦਾ।
ਠੀਕ ਹੈ।